ਤਾਂ ਕੁਝ ਨਹੀਂ, ਤਾਂ ਫਿਰ ਬੱਲੇ ਬੱਲੇ। ਜੇ ਸ਼ਾਮਾਂ ਤੂੰ ਆਨੰਦ ਗਾਵਦਾ, ਮੈਂ ਵੀ ਜੱਟੀ ਆਂ ਪੰਜਾਬ ਦੀ।
ਜੇ ਸ਼ਾਮਾਂ ਤੂੰ ਆਨੰਦ ਗਾਵਦਾ, ਮੈਂ ਵੀ ਜੱਟੀ ਆਂ ਪੰਜਾਬ ਦੀ।
ਜੇ ਸ਼ਾਮਾਂ ਤੂੰ ਆਨੰਦ ਗਾਵਦਾ, ਮੈਂ ਵੀ ਜੱਟੀ ਆਂ ਪੰਜਾਬ ਦੀ।
ਜੇ ਸ਼ਾਮਾਂ ਤੂੰ ਆਨੰਦ ਗਾਵਦਾ।
ਜੈ ਸ਼੍ਰੀ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਬਹੁਤ ਖੁਸ਼ ਹਾਂ ਕਿ ਅੱਜ ਬਟਾਲਾ ਵਾਸੀਆਂ ਨੇ ਜੋ ਸਾਡੇ ਐਮਐਲਏ ਸਾਹਿਬ ਲਈ ਸਵਾਗਤ ਕੀਤਾ ਜਨਮ ਅਸ਼ਟਮੀ ਤੇ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਜੋ ਵੀ ਸਵਾਗਤ ਕੀਤਾ, ਜਿੰਨੀ ਹੁੰਮ ਹੁਮਾ ਕੇ ਕੀਤਾ, ਮੈਂ ਬਹੁਤ ਸ਼ੁਕਰਾਨਾ ਕਰਦਾ ਸਾਰੇ ਬਟਾਲਾ ਵਾਸੀਆਂ ਦਾ ਕਿ ਉਹਨਾਂ ਨੇ ਪੂਰੀ ਖੁਸ਼ੀ ਨਾਲ ਆਪਣੀ ਤਨਦੇਹੀ ਨਾਲ ਹੁੰਗਾਰਾ ਭਰਿਆ ਤੇ ਨਾਲ ਜੈਕਾਰੇ ਲਗਾ ਕੇ ਇਹ ਵੀ ਕਿਹਾ ਵੀ ਸਾਡਾ ਵੀਰ ਐਮਐਲਏ ਮੰਤਰੀ ਬਣਨਾ ਚਾਹੀਦਾ, ਮੁੱਖ ਮੰਤਰੀ ਬਣਨਾ ਚਾਹੀਦਾ। ਬਹੁਤ ਵਧੀਆ ਲੱਗਾ ਸਾਨੂੰ, ਬਹੁਤ ਖੁਸ਼ੀ ਹੈ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਸੰਦੇਸ਼ ਹੈ ਕਿ ਬਹੁਤ ਵਧੀਆ ਤਰੀਕੇ ਨਾਲ, ਸੁਚੱਜੇ ਢੰਗ ਨਾਲ ਜਿਸ ਤਰ੍ਹਾਂ ਕੀਤਾ, ਮੈਂ ਕਹਿੰਦਾ ਹਰ ਸਾਲ ਇਸੇ ਤਰ੍ਹਾਂ ਹੀ ਪ੍ਰੋਗਰਾਮ ਹੋਵੇ ਔਰ ਜੋ ਬਾਬੇ ਦਾ ਵਿਆਹ ਵੀ ਜਲਦ ਆ ਰਿਹਾ।
ਪ੍ਰਸ਼ਾਸਨ ਬਾਰੇ ਕੀ ਕਹਿਣਾ ਤੁਹਾਡਾ? ਪ੍ਰਸ਼ਾਸਨ ਬਾਰੇ ਤੁਹਾਡਾ ਕੀ ਕਹਿਣਾ? ਇੱਥੇ ਪੁਖਤਾ ਪ੍ਰਬੰਧ ਹੈਗਾ?
ਪ੍ਰਸ਼ਾਸਨ ਨੇ ਬਹੁਤ ਵਧੀਆ ਪ੍ਰਮੁੱਖ ਇੰਤਜ਼ਾਮ ਕੀਤੇ ਹੈ। ਮੈਂ ਐਸਐਸਪੀ ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਆਪਣੀ ਟੀਮ ਬੜੇ ਤਰੀਕੇ ਨਾਲ ਲਗਾ ਕੇ ਸਾਰਾ ਇੰਤਜ਼ਾਮ ਕੀਤਾ। ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਪ੍ਰਸ਼ਾਸਨ।
ਜੈ ਸ਼੍ਰੀ ਕ੍ਰਿਸ਼ਨਾ।
ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨ।
ਪਹੁੰਚੇ ਜੀ, ਸਾਡੇ ਇਲਾਕੇ ਦੀ ਸ਼ਾਨ ਨੇ। Welcome ਉਹਨਾਂ ਦਾ, ਜੀ ਆਇਆਂ ਨੂੰ ਮੰਦਰ ਕਮੇਟੀ ਵੱਲੋਂ ਵੀ ਔਰ ਸਾਡੇ ਗਰੁੱਪ ਵੱਲੋਂ ਵੀ। ਔਰ ਵਾਈਸ ਪ੍ਰੈਜ਼ੀਡੈਂਟ।
ਮੈਂ ਸੰਗਤ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਜਨਮ ਅਸ਼ਟਮੀ ਦੇ ਪਵਿੱਤਰ ਦਿਹਾੜੇ ਤੇ ਔਰ ਅਰਦਾਸ ਕਰਦਾ ਵੀ ਪਰਮਾਤਮਾ ਹਰ ਘਰ ਦੇ ਵਿੱਚ ਸੁਖੀ ਦੇਵੇ, ਤਰੱਕੀ ਬਖਸ਼ੇ, ਹਰ ਪਰਿਵਾਰ ਜਿਹੜਾ ਉਹ ਚੜ੍ਹਦੀ ਕਲਾ 'ਚ।